ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਸੁਲਤਾਨਪੁਰ ਲੋਧੀ ਵਿਖੇ guru nanak dev ji ਨਾਲ ਸੰਬੰਧਿਤ ਕੁਝ ਇਤਿਹਾਸਿਕ ਗੁਰਦੁਆਰਿਆਂ ਬਾਰੇ ਦੱਸਾਂਗੇ। ਗੁਰਦੁਆਰਾ ਸ਼੍ਰੀ ਬੇਰ ਸਾਹਿਬ, ਇਹ ਗੁਰਦੁਆਰਾ ਸਾਹਿਬ ਪਵਿੱਤਰ ਵੇਈ ਨਦੀ ਤੇ ਸਥਿਤ ਹੈ। ਇੱਥੇ guru nanak dev ji ਦੇ ਹਸਤ ਕਮਲਾਂ ਨਾਲ ਲਗਾਈ ਹੋਈ ਬੇਰੀ ਸਾਹਿਬ ਸ਼ੋਭਦੀ ਹੈ। ਇਸ ਸਥਾਨ ਤੇ guru nanak dev ji ਤਪੱਸਿਆ ਕਰਦੇ ਸਨ। ਗੁਰਦੁਆਰਾ ਸ਼੍ਰੀ ਹੱਟ ਸਾਹਿਬ, ਇਹ ਗੁਰਦੁਆਰਾ ਸਾਹਿਬ ਸਰਕਾਰੀ ਸਰਾਂ ਦੇ ਪਿਛਲੇ ਪਾਸੇ ਹੈ। ਜਦੋਂ guru nanak dev ji ਮੋਦੀਖਾਨੇ ਵਿੱਚ ਨੌਕਰੀ ਕਰਦੇ ਸਨ ਤਾਂ ਇੱਥੇ ਬੈਠ ਕੇ guru nanak dev ji ਤੇਰਾਂ ਤੇਰਾਂ ਕਹਿ ਕੇ ਗਰੀਬਾਂ ਦੀਆਂ ਝੋਲੀਆਂ ਭਰਦੇ ਸਨ। ਇੱਥੇ guru nanak dev ji ਦੇ ਹਸਤ ਕਮਲਾਂ ਨਾਲ ਛੋਹੇ ਹੋਏ ਵੱਟੇ ਅੱਜ ਵੀ ਮੌਜੂਦ ਹਨ। ਗੁਰਦੁਆਰਾ ਸ਼੍ਰੀ ਗੁਰੂ ਕਾ ਬਾਗ, ਇਹ ਗੁਰਦੁਆਰਾ ਸਾਹਿਬ ਸ਼ਹਿਰ ਦੇ ਵਿਚਕਾਰ ਪੁਰਾਣੇ ਬੱਸ ਸਟੈਂਡ ਕੋਲ ਹੈ। ਇਹ ਸ਼੍ਰੀ guru nanak dev ji ਦਾ ਨਿਵਾਸ ਸਥਾਨ ਹੈ। ਇੱਥੇ ਬਾਬਾ ਸ਼੍ਰੀ ਚੰਦ ਤੇ ਬਾਬਾ ਲਕਸ਼ਮੀ ਦਾਸ ਜੀ ਦਾ ਜਨਮ ਹੋਇਆ ਸੀ। ਗੁਰਦੁਆਰਾ ਸ਼੍ਰੀ ਅੰਤਰਜਾਤਮਾ ਸਾਹਿਬ, ਇੱਥੇ guru nanak dev ji ਨੇ ਨਮਾਜ਼ੀਆਂ ਨੂੰ ਸਿੱਖਿਆ ਦਿੱਤੀ ਸੀ। ਗੁਰਦੁਆਰਾ ਸ਼੍ਰੀ ਕੋਠੜੀ ਸਾਹਿਬ, ਇਹ ਗੁਰਦੁਆਰਾ ਸਾਹਿਬ ਗੁਰੂ ਕੇ ਬਾਗ ਦੇ ਕੋਲ ਹੈ। ਜਦੋਂ guru nanak dev ji ਦੇ ਖਿਲਾਫ ਲੋਕਾਂ ਨੇ ਮੋਦੀਖਾਨੇ ਲੁਟਾਏ ਜਾਣ ਦੀ ਸ਼ਿਕਾਇਤ ਕੀਤੀ ਤਾਂ ਇਸ ਜਗ੍ਹਾ ਤੇ ਗੁਰੂ ਜੀ ਨੂੰ ਨਜ਼ਰਬੰਦ ਕਰਕੇ ਹਿਸਾਬ ਦੀ ਪੜਤਾਲ ਹੋਈ ਸੀ। ਗੁਰਦੁਆਰਾ ਸ਼੍ਰੀ ਸੰਤ ਘਾਟ ਸਾਹਿਬ, ਇਹ ਗੁਰਦੁਆਰਾ ਕਪੂਰਥਲੇ ਵਾਲੀ ਚੰਗੀ ਦੇ ਲਾਗੇ ਅਤੇ ਸ਼ਮਸ਼ਾਨ ਭੂਮੀ ਦੇ ਪਿਛਲੇ ਪਾਸੇ ਵੇਈ ਨਦੀ ਦੇ ਕੰਢੇ ਤੇ ਹੈ। ਜਦੋਂ guru nanak dev ji ਗੁਰਦੁਆਰਾ ਸ਼੍ਰੀ ਬੇਰ ਸਾਹਿਬ ਵਾਲੇ ਸਥਾਨ ਤੇ ਟੁੱਭੀ ਮਾਰ ਕੇ ਸੱਚਖੰਡ ਗਏ ਸਨ ਤੇ ਤਿੰਨ ਦਿਨਾਂ ਮਗਰੋਂ ਇਸ ਸਥਾਨ ਤੇ ਪ੍ਰਗਟ ਹੋਏ ਸਨ। ਗੁਰਦੁਆਰਾ ਸ਼੍ਰੀ ਸੇਰਾ ਸਾਹਿਬ, ਇਹ ਉਹ ਪਵਿੱਤਰ ਸਥਾਨ ਹੈ ਜਿੱਥੇ ਪੰਜਵੇਂ ਪਾਤਸ਼ਾਹ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਆਪਣੇ ਸੁਪੁੱਤਰ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਵਿਆਹੁਣ ਜਾਂਦੇ ਹੋਏ ਇੱਕ ਰਾਤ ਠਹਿਰੇ ਸਨ ਤੇ ਇੱਥੇ ਹੀ ਸੇਰਾਬੰਦੀ ਕਰਕੇ ਡੱਲੇ ਪਧਾਰੇ ਸਨ। ਇਸ ਗੁਰਦੁਆਰੇ ਨੂੰ ਸ਼੍ਰੀ guru nanak dev ji ਦੀ ਧਰਮਸ਼ਾਲਾ ਵੀ ਕਹਿੰਦੇ ਹਨ।